ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਛੇ ਅਤੇ ਸੱਤ ਮਾਰਚ ਦੀ ਰਾਤ ਨੂੰ ਪੰਜਾਬ ਪੁਲਿਸ ਦੇ ਪੰਜ ਮੁਲਾਜ਼ਮਾਂ ਵੱਲੋਂ, ਉਹ ਪੰਜ ਮੁਲਾਜ਼ਮ ਜਿਹੜੇ ਅਹੁਦੇ ਤੋਂ ਪੰਜੇ ਦੇ ਪੰਜੇ ਹੀ ਇੰਸਪੈਕਟਰ ਸਨ, ਉਹਨਾਂ ਨੇ ਕੁੱਟਮਾਰ ਕੀਤੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਸ ਦੇ ਲੜਕੇ ਦੀ। ਉਸ ਤੋਂ ਬਾਅਦ ਮਾਮਲਾ ਇੰਨਾ ਕੁ ਭਖਿਆ ਕਿ ਉਹ ਪੰਜਾਂ ਮੁਲਾਜ਼ਮਾਂ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਰੁਖ ਕੀਤਾ। ਇੱਧਰ ਕਰਨਲ ਪੁਸ਼ਪਿੰਦਰ ਬਾਠ, ਉਸ ਦੀ ਧਰਮ ਪਤਨੀ ਅਤੇ ਉਸ ਦੇ ਲੜਕੇ ਵੱਲੋਂ ਵੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਰੁਖ ਤੇ ਕੀਤਾ ਗਿਆ। ਦੂਸਰੇ ਪਾਸੇ ਨਾਲ ਦੇ ਨਾਲ ਹੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲੇ, ਦੂਸਰੇ ਪਾਸੇ ਉਹ ਮਿਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਰੋਸਾ ਦਿੱਤਾ ਕਿ ਚੌਵੀ ਘੰਟਿਆਂ ਦੇ ਵਿੱਚ ਬਣਦੀ ਕਾਰਵਾਈ ਇਹਨਾਂ ਪੰਜਾਂ ਮੁਲਾਜ਼ਮਾਂ ਉੱਤੇ ਕੀਤੀ ਜਾਵੇਗੀ, ਜਿਹੜੇ ਅਹੁਦੇ ਵਜੋਂ ਇੰਸਪੈਕਟਰ ਨੇ। ਇਹ ਉਹੀ ਪੰਜ ਮੁਲਾਜ਼ਮ ਨੇ ਜਿਨ੍ਹਾਂ ਨੇ ਭਵਕਿਰਤ ਜਦੋਂ ਬੱਚਾ ਕਿਡਨਾ ਸੀਆਂ ਦੌਰ ਦੇ ਵਿੱਚ ਬੱਚਾ ਕਿਡਨੈਪ ਹੋਇਆ ਸੀ ਤੇ ਇਨਕਾਊਂਟਰ ਕੀਤਾ ਸੀ ਜਸਪ੍ਰੀਤ ਦਾ, ਉਸ ਨੂੰ ਲੈ ਕੇ ਵੀ ਮਾਮਲਾ ਪੂਰੀ ਤਰ੍ਹਾਂ ਉਤਲੇ ਪੱਧਰ ਤੇ ਹੈ। ਇੰਸਪੈਕਟਰ ਰੌਣੀ ਉੱਤੇ ਫਿਰ ਦੁਬਾਰਾ ਸਿੱਟ ਦੀ ਜਿਹੜੀ ਜਾਂਚ ਹੋਣ ਜਾ ਰਹੀ ਹੈ। ਇੱਧਰ ਕਰਨਲ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਬਾਠ ਵੱਲੋਂ ਫਿਰ ਇੱਕ ਦੁਬਾਰਾ ਕਾਨਫਰੰਸ ਕੀਤੀ ਗਈ। ਕਾਨਫਰੰਸ ਕਰਕੇ ਉਹਨਾਂ ਨੇ ਕਿਹਾ ਕਿ ਅੱਜ ਪੂਰੇ ਸੱਤਰ ਦਿਨ ਹੋ ਗਏ ਨੇ, ਵਾਰ-ਵਾਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਰੁਖ ਕਰ ਰਹੇ ਨੇ ਇਹ ਪੰਜੇ ਇੰਸਪੈਕਟਰ, ਖਾਸ ਕਰਕੇ ਇੰਸਪੈਕਟਰ ਰੌਣੀ ਸਿੰਘ, ਜਿਨ੍ਹਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ ਆਈਪੀਐਸ ਅਫਸਰ ਨਾਨਕ ਸਿੰਘ ਨੇ। ਬਾਅਦ ਵਿੱਚ ਨਾਨਕ ਨੂੰ ਮਜਬੂਰਨ ਜਿਹੜੀ ਹੈ ਪ੍ਰੈਸ਼ਰ ਦੇ ਵਿੱਚ ਆ ਕੇ ਜਿਹੜੀ ਹੈ ਐਫ ਆਈ ਆਰ ਦਰਜ ਕਰਨੀ ਪਈ ਇਹਨਾਂ ਪੰਜ ਮੁਲਾਜ਼ਮਾਂ ਤੇ। ਲੇਕਿਨ ਪੰਜੇ ਮੁਲਾਜ਼ਮ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਾ ਖੜਕਾ ਰਹੇ ਨੇ, ਲੇਕਿਨ ਪੰਜਾਬ ਦੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਰਹੀ? ਕਿਉਂਕਿ ਜੇਕਰ ਗੱਲ ਕਰੀਏ, ਉਹਨਾਂ ਤੇ ਐਫ ਆਈ ਆਰ ਕੱਟੀ ਹੋਈ ਹੈ, ਐਫ ਆਈ ਆਰ ਦੇ ਤਹਿਤ ਉਹਨਾਂ ਉੱਤੇ ਬਣਦੀ ਸਜ਼ਾ ਹੋਣੀ ਚਾਹੀਦੀ ਹੈ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣੇ ਚਾਹੀਦੇ ਨੇ। ਅੱਜ ਸੱਤਰ ਦਿਨ ਹੋ ਗਏ ਨੇ, ਉਹ ਆਪੋ ਆਪਣੀਆਂ ਡਿਊਟੀਆਂ ਤੇ ਤੈਨਾਤ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਦੁੱਧ ਦਾ ਤੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇਗਾ, ਲੇਕਿਨ ਕਰਨਲ ਬਾਠ ਪੁਸ਼ਪਿੰਦਰ ਸਿੰਘ ਦੀ ਧਰਮ ਪਤਨੀ ਵੱਲੋਂ ਇਹ ਬਿਆਨਬਾਜ਼ੀ ਕੀਤੀ ਗਈ ਹੈ ਕਿ ਸੱਤਰ ਦਿਨ ਹੋਣ ਦੇ ਬਾਵਜੂਦ ਵੀ ਕਾਰਵਾਈ ਨਹੀਂ ਕੀਤੀ ਗਈ। ਇਹ ਹੈ ਪੰਜਾਬ ਦੇ ਕਾਨੂੰਨ ਦੀ ਵਿਵਸਥਾ, ਇਹ ਹੈ ਲਾਅ ਐਂਡ ਆਰਡਰ। ਜੇ ਇਸ ਤਰ੍ਹਾਂ ਸਾਡੇ ਵਰਗੇ ਫਸਟ ਕਲਾਸ ਦੇ ਜਿਹੜੇ ਦਰਜੇ ਦੇ ਲੋਕ ਨੇ, ਜਿਹੜੇ ਦੇਸ਼ ਦੀ ਰਾਖੀ ਕਰਦੇ ਨੇ, ਸਰਹੱਦਾਂ ਤੇ ਰਾਖੀ ਕਰਨ ਕਾਰਨ ਹੀ ਪੰਜਾਬ ਜਾਂ ਪੂਰਾ ਭਾਰਤ ਸੌਂਦਾ ਹੈ, ਜੇਕਰ ਉਹਨਾਂ ਨੂੰ ਜਸਟਿਸ ਨਹੀਂ ਮਿਲੇਗਾ, ਜੇ ਇੱਕ ਕਰਨਲ ਰੈਂਕ ਦੇ ਬੰਦੇ ਨੂੰ ਅਤੇ ਉਸਦੇ ਲੜਕੇ ਨੂੰ ਪੰਜਾਬ ਪੁਲਿਸ ਵੱਲੋਂ ਇਨਸਾਫ ਨਹੀਂ ਮਿਲੇਗਾ, ਤੇ ਫਿਰ ਆਮ ਲੋਕਾਂ ਨਾਲ ਪੰਜਾਬ ਸਰਕਾਰ ਜਾਂ ਸੂਬੇ ਦੇ ਸੂਬੇ ਦਾ ਪ੍ਰਸ਼ਾਸਨ ਕੀ ਕਰਦਾ ਹੋਵੇਗਾ? ਇਸ ਨੂੰ ਲੈ ਕੇ ਕਰਨਲ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ ਵੱਲੋਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਸੱਤਰ ਦਿਨਾਂ ਦੇ ਵਿੱਚ ਇਹਨਾਂ ਪੰਜਾਂ ਮੁਲਾਜ਼ਮਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ ਪੰਜਾਬ ਪੁਲਿਸ ਵੱਲੋਂ, ਜਦੋਂ ਇਹਨਾਂ ਉੱਤੇ ਐਫ ਆਈ ਆਰ ਦਰਜ ਕਰ ਲਈ ਗਈ ਹੈ। ਧੰਨਵਾਦ।